ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਨੂੰ ਸੱਜਣੋ ਬਰਨਾਲਾ। ਚਾਰ ਪਸ਼ੂ ਦਿਖਾਵਾਂਗੇ, ਇੱਕ nili ravi ਦੀ ਝੋਟੀ, ਇੱਕ ਬੂਰੀ ਮੱਝ, ਇੱਕ ਮੁਰ੍ਹਾ ਨਸਲ ਦੀ ਕੱਟੀ ਤੇ ਇੱਕ ਕੱਟੀ ਦਿਖਾਵਾਂਗੇ ਸੱਜਣੋ nili ravi ਦੀ ਫੁੱਲ ਸ਼ਕੀਨ ਟੌਪ ਕਲਾਸ ਕੱਟੀ ਦਿਖਾਵਾਂਗੇ। ਜਾਨਵਰ ਬਾਈ ਦੇ ਚਾਰੇ ਟੌਪ ਨੇ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਖੋਲ ਕੇ ਤੋਰ ਕੇ ਦਿਖਾਵਾਂਗੇ, ਕੱਲੇ ਕੱਲੇ ਦੀ ਡਿਟੇਲ ਪੁੱਛਾਂਗੇ ਤੇ ਰੇਟ ਕੱਲੇ ਕੱਲੇ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਉਸਤਾਦ, ਸ਼ੁਰੂ 'ਚ ਹੀ ਦੱਸਦਾ ਨਾ, ਇਹਦੇ ਨਾਲ ਵੀ ਕੱਟੀ ਆ ਤੇ ਬੂਰੀ ਮੱਝ ਮਗਰ ਵੀ ਕੱਟੀ ਆ।
ਸਤਿ ਸ੍ਰੀ ਅਕਾਲ ਜੀ।
ਹੋਰ ਗੱਜੀ ਕਿਵੇਂ ਆ?
ਠੀਕ ਠਾਕ, ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ? ਆ ਜਾ ਇਹਨੂੰ।
ਵਧੀਆ ਚੱਲ ਰਿਹਾ ਕੰਮ।
ਟੌਪ ਤੇ ਜਮਾ।
ਟੌਪ ਤੇ।
ਕਿੱਥੋਂ ਕਰੀਏ ਸ਼ੁਰੂ? ਇੱਥੋਂ ਕਰ ਲਈਏ?
ਇਹ ਤੋਂ ਕਰ ਲਓ, ਕੱਟੀ ਤੋਂ ਕਰਨਾ ਕੱਟੀ ਤੋਂ ਕਰ ਲਓ, ਕਿੱਥੋਂ ਮਰਜ਼ੀ ਕਰ ਲਓ ਜੀ।
ਹੈ, ਤੂੰ ਦੱਸ ਦੇ ਫਿਰ ਅੱਜ ਕਿੱਥੋਂ ਕਰੀਏ।
ਕਿੱਥੋਂ ਮਰਜ਼ੀ ਕਰ ਲਓ ਜੀ, ਕਿੱਥੇ ਇੱਥੋਂ ਕਰ ਲਓ ਜੀ।
ਇੱਥੋਂ ਕਰ ਲੈਣੇ ਫਿਰ। ਆ ਝੋਟੀ ਤੇ ਮਾਰ ਦੇ ਗਰੀ ਕੈਮਰਾ ਓਏ। ਪਹਿਲਾਂ ਤਾਂ ਇਹਦੀ ਕੱਟੀ ਦਿਖਾ ਦੇ ਸਮਾਰ ਕੇ, ਆ ਜਾ ਇੱਧਰਲੇ ਬੰਨੇ ਲਿਆ। ਕੱਟੀ ਦੀ ਅੱਖ ਉੱਖ ਚੈੱਕ ਕਰਾ ਦੇ ਇੱਥੇ ਨੇੜੇ ਲਾ ਕੇ। ਤੇ ਇਹ ਨਾਲ ਆ ਗਈ ਇਹਦੇ ਸੱਜਣੋਂ ਕੱਟੀ ਆ ਗਈ ਪਿਓਰ nili ravi ਦੇ ਵਿੱਚ। ਟੀਕੇ ਦਾ ਤਾਂ ਨਹੀਂ ਪਤਾ ਕਿਹੜੇ ਦੀ ਆ ਹੈ?
ਠੀਕ ਹੈ ਵੀਰੇ, ਮੈਂ ਨਹੀਂ ਪੁੱਛਿਆ ਯਾਰ, ਮੈਂ ਪੁੱਛਿਆ ਨਹੀਂ।
ਉਹ ਮਹਾ ਅਕਸਰ ਵਪਾਰੀ ਕਹਿੰਦੇ ਨੇ ਵੀ ਇਹ ਸਟਾਰ ਦੀ ਆ ਜਾਂ ਉਹਦੀ ਆ।
ਨਹੀਂ ਨਹੀਂ, ਆਪਾਂ ਨਹੀਂ ਕਹਿ ਸਕਦੇ ਭਰਾਵਾ, ਕੁਛ ਨਹੀਂ ਕਹਿ ਸਕਦੇ।
ਠੀਕ ਹੈ ਗੱਲ ਆ। ਬਾਈ ਕਹਿੰਦਾ ਵੀ ਉਹ ਗੱਪ ਵਾਲਾ ਕੰਮ ਨਹੀਂ ਕਹਿੰਦਾ ਆਪਾਂ ਨੇ ਕਰਨਾ। ਤੇ ਝੋਟੀ ਵੀ ਨੀਲੀ ਚ ਹੀ ਪੈਂਦੀ ਆ ਤੇ ਦੋਹੇ ਅੱਖਾਂ 'ਚ ਜਵਾਬ ਵੀ ਹੈਗੀ ਨੇ।
ਭਲੂਣ ਨੇ 13 ਕਿਲੋ ਦੁੱਧ ਕੱਢਿਆ ਹੋਇਆ। ਹਾਂ, ਦੂਜਾ ਜੀ, ਭਲੂਣ ਦਾ 13 ਕਿਲੋ ਦੁੱਧ ਰਿਕਾਰਡ ਆ ਜੀ,
ਸੂਆ ਕਿਹੜਾ ਆ ਗਿਆ? ਸੂਆ ਦੂਜਾ ਤੇ ਪਹਿਲਣ ਦਾ ਰਿਕਾਰਡ ਹੈਗਾ 13 ਕਿਲੋ ਦਾ।
13 ਕਿਲੋ ਦਾ।
ਸੂਈ ਕਦੋਂ ਆ ਬਾਈ?
ਸੂਈ ਕੱਲ ਸੂਈ ਹੈ ਜੀ।
ਕੱਲ ਦੀ ਸੂਈ ਆ, ਨਾਲ ਇਹਦੇ ਆ ਗਈ ਕੱਟੀ ਤੇ ਖੋਲ ਕੇ ਤੋਰ ਦੇ ਇੱਕ ਵਾਰੀ। ਤੇ ਬਾਡੀ ਬੂਡੀ ਦੀ ਗੱਲਬਾਤ ਕਰ ਲਈਏ ਸੱਜਣੋ, ਬਾਡੀ ਬੂਡੀ ਹੈਗੀ ਆ ਝੋਟੀ ਦੀ ਲਾਜਵਾਬ, ਕਿਉਂਕਿ ਜਿਵੇਂ ਦਾ ਢਾਂਚਾ nili ravi ਦਾ ਹੁੰਦਾ, ਅਗਲੀ ਲੱਤ ਛੋਟੀ ਹਨਾ, ਮਾਦਰੀ ਗੋਡੀ ਦੀ, ਤੇ ਉੱਤੋਂ ਬਾਡੀ ਆ ਗਈ ਫੁੱਲ ਚੌੜੀ। ਤੇ ਆਰਡਰ ਵੀ ਪੂਰਾ ਆ ਗਿਆ। ਗਾਂਹ ਵਾਲੇ ਬੰਨੇ ਥੋੜਾ ਜਿਹਾ ਆਰਡਰ ਵੱਧ ਦਿਖਾਉਂਦੀ ਆ, ਅਗਲੇ ਥਣ ਤੋਂ ਅਗਲੇ ਬੰਨੇ ਜੇ ਆਪਾਂ ਗੱਲਬਾਤ ਕਰ ਲਈਏ ਆਰਡਰ ਚੰਗਾ ਦਿਖਾਉਂਦੀ ਆ।
ਬਸ
ਤੇ ਬਾਡੀ ਬੂਡੀ ਦੀ ਵੀ ਫੁੱਲ ਲਾਜਵਾਬ ਆ। ਤੇ ਚਾਰੇ ਪੈਰਾਂ ਤੇ ਮਾਰਕਿੰਗ ਆ, ਪੂੰਛ ਤੇ ਮਾਰਕਿੰਗ ਆ, ਮੱਥੇ 'ਚ ਬੱਲ ਆ ਤੇ ਅੱਖਾਂ 'ਚ ਵੀ ਜਵਾਬ ਇਹਦੇ ਸੁੱਖ ਨਾਲ ਦੋਹਾਂ 'ਚ ਹੀ ਤੁਹਾਨੂੰ ਮਿਲਣਗੇ। ਤੇ ਆਰਡਰ ਦਿਖਾਉਂਦੀ ਆ ਫੁੱਲ, ਅਗਲੇ ਬੰਨੇ ਥੋੜਾ ਜਿਹਾ ਵੱਧ ਦਿਖਾਉਂਦੀ ਆ ਬਸ। ਸੂਆ ਆ ਗਿਆ ਦੂਜਾ ਤੇ ਕੱਲ ਦੀ ਸੂਈ ਆ, ਨਾਲ ਇਹਦੇ ਕੱਟੀ ਆ। ਪਹਿਲਣ ਦਾ 13 ਕਿਲੋ ਦਾ ਰਿਕਾਰਡ ਆ ਬਾਈ, ਦੰਦਾਂ 'ਚ ਹੀ ਹੋਊ ਮੇਰਾ ਖਿਆਲ ਆ ਜੀ ਤਾਂ ਨਾ।
13 ਕਿਲੋ ਦਾ ਰਿਕਾਰਡ ਆ ਜੀ। ਬਾਈ ਮੈਂ ਦੰਦ ਨਹੀਂ ਦੇਖੇ।
ਠੀਕ ਹੈ ਗੱਲ।
ਹਾਂ
ਬਾਈ ਕਹਿੰਦਾ ਹੋਊਗੀ ਦੰਦਾਂ 'ਚ, ਪਰ ਚੈੱਕ ਨਹੀਂ ਕਰੇ, ਕਿਉਂਕਿ ਇਹ ਚੀਜ਼ਾਂ ਵੱਲ ਗੇਜੀ ਕਹਿੰਦਾ ਆਪਾਂ ਧਿਆਨ ਥੋੜਾ ਜਿਹਾ ਘੱਟ ਹੀ ਮਾਰਦੇ ਆ, ਵੀ ਚੀਜ਼ ਕੁਆਲਿਟੀ ਦੀ ਲੈਣਾ।
ਹਾਂ ਹਾਂ, ਹਾਂਜੀ ਹਾਂਜੀ
ਕਹਿਣ ਦਾ ਭਾਵ ਜਿੱਥੇ ਤੋਂ ਬਲੈਕ ਆ ਰੰਗ ਆ ਉੱਥੇ ਤੋਂ ਬਿਲਕੁਲ ਹੀ ਜੈਡ ਬਲੈਕ ਆ ਗਿਆ। ਤੇ ਜਿੱਥੋਂ ਨੀਲੀ ਦੀ ਮਾਰਕਿੰਗ ਹੈ, ਜਿਵੇਂ ਟਿੱਕੇ ਜੇ ਆ ਜਾਂਦੇ ਨੇ ਨੀਲੀ ਦੀ ਮਾਰਕਿੰਗ 'ਚ ਬਲੈਕ, ਉਹ ਟਿੱਕੇ 'ਚ ਨਹੀਂ ਹੈਗੀ ਇਹਦੇ 'ਚ, ਜਿੰਨੀ ਕੁ ਹੈਗੀ ਆ ਪ੍ਰੋਪਰ ਆ।
ਹਾਂਜੀ ਹਾਂਜੀ
ਤੇ ਕੱਟੀ ਨਾਲ ਆ ਗਈ ਬਿਲਕੁਲ 100 ਦਾ 100। ਇਹਦੀਆਂ ਕਿ ਜੀ ਧਾਰਾਂ ਦਿਖਾ ਦਾਂਗੇ ਮਾਰ ਕੇ ਹੈ।
ਮਾਰ ਦੇਣੇ, ਮਾਰ ਦੇਣੇ।
ਆ ਬੱਚਾ ਲਾ ਕੇ ਧਾਰਾਂ ਦਿਖਾ ਦੇ ਮਾਰ ਕੇ, ਤੇ ਇੱਥੋਂ ਗਰੀ ਆਰਡਰ ਦਿਖਾ ਦੇ। ਤੇ ਉਸ ਤੋਂ ਬਾਅਦ ਬਾਈ ਤੋਂ ਰੇਟ ਵੀ ਪੁੱਛਾਂਗੇ, ਧਾਰਾਂ ਵੀ ਦਿਖਾ ਦਾਂਗੇ ਮਾਰ ਕੇ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਸੁਭਾਅ ਦੀ ਕਿਵੇਂ ਆ?
ਸੁਭਾਅ ਠੰਡੀ ਹੈ ਵੀਰੇ, ਨਾ ਨਾ ਜਮੀ ਨਹੀਂ ਕਰਦੀ।
ਔਲ ਫੋਲ ਤਾਂ ਨਹੀਂ ਕਰਦੀ? ਆ ਬੱਚਾ ਲਾ ਕੇ ਦਿਖਾ ਦੇ ਧਾਰਾਂ ਮਾਰ ਕੇ, ਅਗਲੇ ਬੰਨੇ ਵੀ ਗਰੀ ਆਰਡਰ ਦਿਖਾ ਦੇ ਇੱਥੋਂ।
ਤੇ ਬਾਡੀ ਬੂਡੀ ਦੀ ਆ ਗਈ ਲਾਜਵਾਬ ਫੁੱਲ ਜਮਾ ਐਨ। ਅਗਲੇ ਬੰਨੇ ਜਿਵੇਂ ਤੁਹਾਨੂੰ ਮੈਂ ਦੱਸਿਆ, ਅਗਲੇ ਥਣ ਤੋਂ ਘੱਟੋ ਘੱਟ ਗਿੱਠ ਸਵਾ ਗਿੱਠ ਆਰਡਰ ਅਗਲੇ ਬੰਨੇ ਰੱਖਦੀ ਆ, ਕਿਉਂਕਿ ਜਿਵੇਂ ਜਿਵੇਂ ਦੁੱਧ ਤੇ ਆਊਗੀ ਉਵੇਂ ਉਵੇਂ ਆਰਡਰ ਦੀ ਤਿਆਰੀ ਆ ਜਿਹੜੀ, ਉਹ ਤਿਆਰੀ ਵੀ ਹੋਰ ਮਾਰੂਗੀ। ਆਦੇ ਇੱਥੋਂ ਬਾਡੀ ਬੂਡੀ ਚੈੱਕ ਕਰ ਸਕਦੇ ਹੋ। ਬਾਡੀ ਵਾਲੀ ਝੋਟੀ ਆ ਗਈ, ਬਿਲਕੁਲ ਨਵੇਂ ਹਾਣ ਚ ਆ ਗਈ। ਮੇਰਾ ਖਿਆਲ ਆ ਵੀ ਲਾਸਟ ਵਾਲੇ ਦੰਦ ਹੋ ਸਕਦਾ ਇਹਦੇ ਖੜੇ ਹੋਣ, ਹੋ ਸਕਦਾ ਬਰਾਬਰ ਵੀ ਹੋਵੇ। ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਮਾਰ ਕੇ। ਆ ਗਈ ਜੀ, ਕਰਦੇ ਬੱਚਾ ਬੰਨੇ ਲਾ, ਧਾਰਾਂ ਦਿਖਾ ਦੇ ਮਾਰ ਕੇ, ਬਾਕੀ ਥਣ ਥੁਣ ਦਾ ਸਾਈਜ਼ ਦਿਖਾ ਦਿੰਦੇ ਤੁਹਾਨੂੰ ਨੇੜੇ ਲਾ ਕੇ, ਹਰੇਕ ਪੱਖ ਤੋਂ ਤਸੱਲੀ ਆਪਾਂ ਤੁਹਾਡੀ ਕਰਾ ਦਾਂਗੇ।
ਆ ਗਏ, ਆ ਗਏ।
ਸੱਜਣੋ, ਪਿੰਡ ਬਾਈ ਦਾ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਰਨਾਲਾ, ਕਿਉਂਕਿ ਵਪਾਰ ਦਾ ਕੰਮ ਆ ਬਾਈ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਬਾਅਦ ਦਿਖਾ ਦੇਗੇ ਜੀ ਮਾਰ ਕੇ ਬਾਲਟੀ 'ਚ, ਕਿਉਂਕਿ ਧਾਰਾਂ ਆਪਾਂ ਤੁਹਾਨੂੰ ਤਾਂ ਦਿਖਾ ਦਿੰਦੇ ਹੁੰਦੇ ਆ ਮਾਰ ਕੇ, ਕਈ ਵਾਰੀ ਦੂਰ ਵਾਲੇ ਕਿਸੇ ਸੱਜਣ ਨੇ ਪਸ਼ੂ ਆਨਲਾਈਨ ਮੰਗਾਉਣਾ ਹੁੰਦਾ, ਉਹ ਆਨਲਾਈਨ ਵੀ ਮੰਗਾ ਲੈਂਦਾ, ਕਿਉਂਕਿ ਆਪਾਂ ਤਾਜੀ ਸੂਈ ਆ, ਇਹਦੀਆਂ ਧਾਰਾਂ ਹੀ ਮਾਰ ਕੇ ਦੇਖ ਸਕਦੇ ਹਾਂ, ਜੇ ਨੇੜੇ ਆ ਕੇ ਵੀ ਚੈੱਕ ਕਰਾਂਗੇ। ਚਵਾਈ ਚਬੂਈ ਦੀ ਹੈਗੀ ਆ ਓਕੇ ਦੀ ਰਿਪੋਰਟ ਆ। ਬਾ ਠੀਕ ਆ ਬਾਈ, ਆ ਚਵਾਈ ਚਬੂਈ ਦੀ ਪਾਸ ਆ ਹਰੇਕ ਪੱਖ ਤੋਂ। ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ ਮੁੱਲ ਹੈ ਜੀ 1.15 ਜੀ।
1,15,000।
ਹਾਂ, ਮਾਨਤਾਨ ਕਰ ਦਾਂਗੇ।
ਮਾਨਤਾਨ ਛੋਟ ਛੱਪਾ ਉਹ ਚੋਂ ਕਰ ਦਾਂਗੇ।
ਸੀਲ ਠੰਡੀ ਹੈ ਬਹੁਤ, ਕਿ ਮਰਜ਼ੀ ਕੋਈ ਬੈਠਾ ਰਹੇ, ਇਹ ਚੱਕਰ ਨਹੀਂ ਕਿ ਮਰਜ਼ੀ ਹੁਣ ਬਹਿ ਜਾ ਭਲਾ, ਕੋਈ ਇਹੀ ਗੱਲ ਨਹੀਂ ਲਾ ਕਹਿੰਦਾ ਕਿ ਮਰਜ਼ੀ, ਥੋੜਾ ਡਰਦੀ ਹੈ ਜੀ।
ਠੀਕ ਆ ਗੱਲ, ਹਾਂ ਸਵਾ ਠੀਕ ਹੈ।
ਹਾਂ, ਉਹ ਕੋਈ ਨਹੀਂ ਕਹਿੰਦਾ ਕਿ ਮਰਜ਼ੀ ਬੈਠਾ ਲੈ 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 ਕਿਵੇਂ ਮਰਜ਼ੀ ਲੈ, ਬਸ ਕਿਵੇਂ ਇਹੀ ਗੱਲ ਨਹੀਂ, ਉੱਪਰ ਆ ਕਰਦੀ ਤਾਂ।
ਆ ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ ਬਿਲਕੁਲ, ਵੀ ਉਦਾਂ ਥੋੜਾ ਜਿਹਾ ਜਿਵੇਂ ਆਪਣਾ ਸਿਸਟਮ ਹੁੰਦਾ ਪਸ਼ੂ ਤੋਂ ਕਈ ਵਾਰੀ ਘਬਰਾ ਜਾਣਾ ਹਨਾ।
ਹਾਂ, ਘਰੋਂ ਬਸ ਨਾ ਵਿਚਾਰਾ ਕੋਈ ਜਾਂਦਾ ਹੁੰਦਾ ਨਹੀਂ ਘਰੇ, ਗੱਲ ਤਾਂ ਆਹ ਗੱਲ। ਹਾਂ, ਕੱਲੀ ਘਰੇ ਖੜੀ ਹੈ।
ਠੀਕ ਹੈ ਗੱਲ। ਉਹ ਬਾਡੀ ਬੂਡੀ ਤੋਂ ਹਰੇਕ ਪੱਖ ਤੋਂ ਝੋਟੀ ਉਕਦੀ ਨਹੀਂ, ਕਿਸੇ ਵੀ ਪੱਖ ਤੋਂ ਗੱਲਬਾਤ ਕਰ ਲਈਏ। ਤੇ ਨਾਲ ਜਿਵੇਂ ਤੁਹਾਨੂੰ ਮੈਂ ਦਿਖਾਈ ਆ ਕੱਟੀ, ਕੱਟੀ ਇਹਦੇ ਪਿਓਰ ਨੀਲੀ ਦੀ ਆ ਗਈ। ਤੇ ਹੁਣ ਆ ਗਈ 2 ਨੰਬਰ ਤੇ ਬੂਰੀ ਮੱਝ। ਇਹਦਾ ਸੂਆ ਕਿਹੜਾ ਹੋਊਗਾ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਕੱਟੀ ਹੈ ਜੀ ਲੀਲੀ ਦਾ ਵੀ।
ਇਹਦੇ ਨਾਲ ਬੱਚਾ ਕੀ ਹੈ? ਉਹ ਕੱਟੀ ਤੇ ਮਾਰ ਦੇ ਗਰੀ ਕੈਮਰਾ ਓਏ। ਨਾਲ ਇਹਦੇ ਆ ਗਈ ਬੂਰੀ ਕੱਟੀ, ਖੋਲ ਕੇ ਤੋਰ ਦੋ ਜੀ।
20 ਦਿਨਾਂ ਸੂਈ ਹੈ ਜੀ।
ਦੁੱਧ ਕਿੰਨਾ ਕਹੂਗਾ ਇਹ ਥੱਲੇ?
ਦੁੱਧ ਵੀ 9 ਕਿਲੋ 8 ਕਿਲੋ ਕਹਿ ਕੇ ਦੇਵਾਂਗੇ ਜੀ,
9 ਕਿਲੋ ਆ ਤੇ 8 ਕਹਿ ਕੇ ਦੇਵਾਂਗੇ।
8 ਕਹਿ ਕੇ ਦੇਵਾਂਗੇ।
ਚਵਾਈ ਇਹਦੀ ਹੋਈ ਹੋਈ ਆ ਹਨਾ, ਚਵਾਈ ਇਹਦੀ ਹੋਈ ਹੋਈ ਆ।
ਹਾਂਜੀ, ਚਵਾਈ ਹੋਈ ਹੈ ਜੀ।
ਇੱਕ ਗੱਲ ਤੁਹਾਨੂੰ ਦੱਸ ਦੇਣਾ ਵੀ ਪਾਸਾ ਜ਼ਰੂਰ ਰੱਖਦੀ ਆ ਹਨਾ।
ਨਾ ਪਾਛਾ ਨਹੀਂ, ਉਹ ਛੱਲੀ ਜੀ ਹਲੇ ਵਿੱਚ ਪਾਛਾ ਪੁੱਛਾ ਨਹੀਂਗਾ, ਇੱਕੋ ਦੁੱਧ ਇੱਕੋ ਜਿਹਾ।
ਠੀਕ ਆ ਗੱਲ।
ਸੀਲ ਠੰਡੀ ਇਹ ਵੀ ਵਾਰ ਮਰਜ਼ੀ ਬੈਠਾ, ਕੋਈ ਚੱਕਰ ਨਹੀਂ ਗੱਲ।
ਦੁੱਧ ਦਾ ਤਾਂ ਨਹੀਂ ਫਰਕ ਕਿਸੇ ਸਾਈਡ ਤੇ?
ਨਾ ਦੁੱਧ ਕੇ ਮਰਜ਼ੀ ਇੱਕੋ, ਮਗਲੇ ਥਾਂ ਅੱਡ ਜੋ ਮੂਹਰ ਲੱਡ ਜੋ।
ਅੱਛਾ, ਇਧਰਲੇ ਬੰਨੇ ਆ ਮਾਸ ਆ ਮਾਸ ਜਾਂ ਉਦਾਂ ਫਾਲਤੂ ਆ।
ਹਾਂ, ਛੱਲੀ ਜੀ। ਹਾਂ ਹਾਂ, ਬਸ ਉਹ ਫਾਲਤੂ ਆਏ।
ਠੀਕ ਆ, ਠੰਡੀ ਇਹ ਵੀ ਫੁੱਲ ਆ।
ਸੀਲ ਠੰਡੀ ਆ, ਚਵਾਈ ਜੀ ਬਹੁਤ ਚੰਗੀ ਹੈ।
ਤੇ ਆ ਗਈ ਪਿਓਰ ਬੂਰੀ, ਤੇਲੀਆ ਬੂਰੀ ਆ ਗਈ ਹੈ ਨਾ। ਆ ਇੱਥੋਂ ਲੰਬਾਈ ਲੰਬੂਈ ਦਿਖਾ ਦੇ ਗਰੀ, ਲੈ ਚੱਲ ਇਹਨੂੰ। ਤੇ ਥਣ ਥੁਣ ਤੇ ਮਾਰਦੇ ਕੈਮਰਾ। ਤੇ ਚਬਾਈ ਇਹਦੀ ਹੋਈ ਹੋਈ ਆ, ਥੱਲਿਓਂ ਬਿਲਕੁਲ ਖਾਲੀ ਆ, ਉਹ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ। ਦੁੱਧ 9 ਕਿਲੋ ਬਾਈ?
ਹਾਂ,
ਹਾਂ, ਦੁੱਧ ਬਾਈ ਕਹਿੰਦਾ 9 ਕਿਲੋ ਆ ਇਹਦੇ ਥੱਲੇ ਤਿਆਰੀ ਦਾ। ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਇਹ 65,000 ਦੀ ਦੇਵਾਂਗੇ ਜੀ।
ਇਹ ਦੇ ਲਾਂਗੇ 65 ਦੀ, ਛੋਟ ਛੱਪਾ ਜਦ ਚੋਂ ਕਰ ਦਾਂਗੇ ਹਨਾ।
ਕਰ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ।
ਆ ਛੋਟ ਛੱਪਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਦੇ ਦਾਂਗੇ 65 ਦੀ।
ਬੁੱਲ ਆਪਣੇ ਜਾਇਜ਼ ਹੀ ਹੈ ਜੀ।
ਤੇ ਨਾਲ ਇਹਦੇ ਆ ਗਈ ਕੱਟੀ, 5-7 ਮਹੀਨਿਆਂ ਨੂੰ 20,000 ਦੀ ਇਹਦੀ ਕੱਟੀ ਆ ਕੱਲੀ। ਤੇ ਹੁਣ ਮਾਰਦੇ 3 ਨੰਬਰ ਵਾਲੀ ਝੋਟੀ ਦੀ, ਇਹਦੀ ਲੰਬਾਈ ਲੰਬੂਈ ਵੀ ਦਿਖਾ ਦੇ ਇੱਥੋਂ।
ਇਹ ਵੀ ਤੋਰ ਦੇ ਖੋਲ ਕੇ ਬਾਈ। ਇਹਦੀ ਕੀ ਗੱਲਬਾਤ ਆ?
ਇਹ ਵੀ ਕੱਟੀ ਬਹੁਤ ਚੰਗੀ ਹੈ ਜੀ, 2.5 ਸਾਲ ਦੀ ਕੱਟੀ ਹੈ ਜੀ।
ਠੀਕ ਹੈ ਗੱਲ।
ਹਾਂਜੀ।
ਦੰਦ ਦੁੰਦ ਤਾਂ ਨਹੀਂ ਦੇਖੇ?
ਨਾ, ਦੰਦ ਨਹੀਂ ਵੀਰੇ ਦੇਖੇ ਆਪਾਂ।
ਦੰਦ ਦੁੰਦ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਬਾਈ ਥੋੜੇ ਜਿਹੇ ਘੱਟ ਹੀ ਦੇਖਦਾ, ਵੀ ਕੁਆਲਿਟੀ ਦੀਆਂ ਚੀਜ਼ਾਂ ਲੈਂਦਾ। ਕੱਦ ਵੱਡਾ ਆ ਗਿਆ ਕੱਟੀ ਦਾ, ਫੁੱਲ ਵੱਡਾ। ਉਮਰ ਬਾਈ ਕਹਿੰਦਾ ਆ ਗਈ 2.5 ਸਾਲ ਦੇ ਏੜ ਗੇੜ, ਤੇ ਸ਼ਕੀਨ ਸ਼ਕੂਨ ਫੁੱਲ ਆ ਗਈ, ਬਰੀਕੀਆਂ ਬਰੂਕੀਆਂ ਵੀ ਫੁੱਲ ਆ ਗਈਆਂ ਇਹਦੇ 'ਚ। ਇਹ ਇੱਥੇ ਰੋਕ ਲਈ ਮਾੜੀ ਜੀ, ਇਹ ਇੱਥੋਂ ਮਾਰ ਦੇਂਗਾ ਜੀ ਫੇਸ ਕੁਆਲਿਟੀ ਦੇ ਕੈਮਰਾ।
ਬਸ।
ਓਏ ਸ਼ਕੀਨ ਆ ਗਈ ਫੁੱਲ, ਕੱਦ ਬਾਈ ਫੁੱਲ ਵੱਡਾ ਹੀ ਕਰੂਗੀ ਹਨਾ।
ਹਾਂ, ਫੁੱਲ ਵੱਡਾ ਕਰੂ ਜੀ। 17 ਤਰੀਕ ਨੂੰ ਟੀਕਾ ਵੀ ਭਰਾਤਾ ਜੀ।
ਠੀਕ ਆ ਗੱਲ।
ਹਾਂਜੀ, 17 ਤਰੀਕ ਨੂੰ ਜੀ।
ਟੀਕਾ ਇਹਦੇ ਭਰਾਤਾ। ਠੀਕ ਆ ਗੱਲ। 17 ਤਰੀਕ ਨੂੰ ਟੀਕਾ ਬਾਈ ਕਹਿੰਦਾ ਇਹਦੇ ਆਪਾਂ ਨੇ ਭਰਾਤਾ। ਲੈ ਚੱਲ ਇਹਨੂੰ। ਲੰਬੀ ਲੰਬੀ ਵੀ ਫੁੱਲ ਆ ਗਈ ਤੇ ਕੱਦ ਵਿੱਡ ਵੀ ਫੁੱਲ ਡਬਲ ਆ ਗਿਆ। ਇਹ ਕਿਹੜੇ ਏਰੀਏ ਦੀ ਆ?
ਇਹ ਵੀਰੇ ਆਪਣੇ ਰਿਸ਼ਤੇਦਾਰ ਚੋਂ ਆਈ ਹੈ ਜੀ।
ਕਿਹੜੇ ਪਿੰਡੋਂ ਆਈ ਆ?
ਇਹ ਆਪਣੇ ਲਹਿਰੇ ਤੋਂ ਗਾਹਾਂ ਪਿੰਡ ਆ ਜੀ, ਹਰਿਆਣੇ ਦੇ ਨਾਲ ਜੇ ਬਾਇਆ ਜੀ।
ਹਰਿਆਣੇ ਵਾਲੇ ਬਾਰਡਰ ਤੋਂ ਆ, ਲੇਲ ਬੱਲਰਾ ਸਾਈਡ ਤੋਂ ਬਾਈ ਕਹਿੰਦਾ ਕੱਟੀ ਇਹ ਆਈ ਹੋਈ ਆ।
ਹਾਂਜੀ ਹਾਂਜੀ ਹਾਂਜੀ। ਬਸ।
ਤੇ ਉਮਰ ਜਿਵੇਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ ਇਹਦੀ, ਕੱਦ ਵਿੱਡ ਹਰੇਕ ਪੱਖ ਤੋਂ ਤੁਹਾਨੂੰ ਮੈਂ ਦਿਖਾਤੀ। ਤੇ ਗੱਬਣ ਬਾਈ ਕਹਿੰਦਾ 17 ਤਰੀਕ ਦਾ ਟੀਕਾ ਇਹਦੇ ਲੱਗਿਆ ਹੋਇਆ। ਤੇ ਨਸਲ ਕੁਆਲਿਟੀ ਕੱਟੀ 'ਚ ਫੁੱਲ ਆ ਗਈ, ਬਾਕੀ ਤੁਹਾਡੇ ਸਾਹਮਣੇ ਆ, ਕੈਮਰੇ 'ਚ ਨਜ਼ਰ ਆ ਰਹੀ ਆ ਚੀਜ਼, ਕੋਈ ਲੁਕਾਉਣ ਵਾਲਾ ਸਿਸਟਮ ਨਹੀਂ ਹੈਗਾ। ਇਹਦਾ ਰੇਟ ਕੀ ਰਹੂਗਾ ਜੀ?
ਇਹ 45,000 ਦੀ ਦੇਵਾਂਗੇ ਜੀ, ਮਾਨਤਾਨ ਕਰਾਂਗੇ।
45 ਚੋਂ ਮਾਣ ਤਾਣ ਕਰ ਦਾਂਗੇ ਨਾ।
ਹਾਂਜੀ, ਮਾਨਤਾਨ ਕਰਾਂਗੇ।
ਤੇ ਬਾਕੀ ਗਾਰੀ ਥੱਲੇ ਦੀ ਕੁਆਲਿਟੀ ਦਿਖਾ ਦੀ, ਇੱਧਰ ਲਾ ਕੇ ਕੈਮਰਾ ਓਏ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਬਾਈ ਹਨਾ।
ਬਹੁਤ ਚੰਗੀ ਕੱਟੀ ਹੈ ਜੀ।
ਹਾਂ, ਥਣ ਵੀ ਸਿੰਗਲ ਚਾਰ ਨੇ ਤੇ ਰਿੰਕਲ ਰੁੰਕਲ ਵੀ ਬਹੁਤ ਨੇ। ਝੋਲੀ ਚੰਗੀ ਆ ਕੱਟੀ ਦੀ, ਕੱਦ ਵਿੱਡ ਵੀ ਚੰਗਾ।
ਇਹ ਕੱਟੀ ਨੇ 2-4 ਦਿਨ ਜੀ ਨਹੀਂ ਲਾਇਆ ਜੀ ਕੱਟੀ ਨੇ।
ਠੀਕ ਹੈ ਜੀ।
ਹਾਂ,
ਇਹ ਬਾਈ ਕਹਿੰਦਾ ਦੇਵਾਂਗੇ 45 ਦੀ। ਤੇ ਹੁਣ ਇਹ ਤੇ ਮਾਰ ਦੇ ਉਸਤਾਦ ਆ nili ravi ਵਾਲੇ ਨਗੀਨੇ ਤੇ ਮਾਰ ਦੇ, ਇੱਥੋਂ ਦਿਖਾ ਦੇ ਇਹਦੀ ਖੜਨੀ ਖੁੜਨੀ ਦਿਖਾ ਦੇ, ਜਿਵੇਂ ਘੋੜੀ ਖੜਦੀ ਨੇ ਜਾਂ ਪਸ਼ੂ ਮੇਲਿਆਂ 'ਚ ਖੜਦੇ ਨੇ ਬਾਈ ਹਨਾ। ਖੜਨੀ ਖੁੜਨੀ ਆਏ ਆ ਇਹਦੀ ਜਿਵੇਂ ਸਿਖਾਈ ਹੁੰਦੀ ਆ ਕੱਟੀ ਹਨਾ।
ਝੋਲੀ ਜਾਲੀ ਬਹੁਤ ਚੰਗੀ ਹੈ। ਹਾਂਜੀ ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਕੁ ਆ?
ਇਹਦੀ 11 ਕੁ ਮਹੀਨੇ ਦੀ ਉਮਰ ਹੈ ਜੀ।
ਸਿਰਫ 11 ਮਹੀਨੇ।
ਹਾਂਜੀ, 11 ਮਹੀਨੇ ਦੀ।
ਉਹ ਸਾਂਭ ਸੂਮ ਬਹੁਤ ਆ ਹਨਾ, ਸੰਭਾਲ ਸੰਭੂਲ ਵਾਲੇ ਸੱਜਣ ਕੋਲੋਂ ਲਿਆਂਦੀ ਆ ਕਿਸੇ ਕੋਲੋਂ।
ਹਾਂਜੀ, ਬਹੁਤ ਚੰਗੀ ਕੱਟੀ ਹੈ ਜੀ।
ਤੇ ਪਹਿਲਾਂ ਹਾਂ ਮੇਲੇ 'ਚ ਪਾਉਣ ਵਾਲੀ ਕੁਆਲਿਟੀ, ਹੁਣ ਡਰਦੀ ਆ ਥੋੜਾ ਜਿਹਾ, ਨਹੀਂ ਇਹਦੇ ਬਲ ਗੋਲ ਨਾ ਆ ਝੋਲੀ ਝੂਲੀ ਆ ਥੱਲਿਓਂ, ਥਣ ਵੀ ਸਿੰਗਲ ਚਾਰ ਨੇ ਤੇ ਮੋਟੇ ਥਣ ਬਣਾਊਗੀ ਪੂਰੇ ਮੁੱਠੀ ਵਾਲੇ।
ਇਹਦਾ ਕੱਲ੍ਹ ਨੂੰ ਭਲਾ ਮੇਲੇ 'ਚ ਪਾ ਲਓ ਜੀ। ਹਾਂ, ਕਿਹੜਾ ਉੱਪਰ ਆਇਆ ਡੰਗਰ ਕਰਦੇ ਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੁਰ ਪੂਗੀ ਇਹ ਆ, ਤੋਰ ਦੇ ਬੋਝ ਕੇ ਤਿਲਕਣ ਜੀ ਆ ਫਰਸ਼ ਤੇ ਬੋਝ ਕੇ ਤੋਰਦੀ।
ਆ ਜਾਓ, ਨਾ ਨਾ ਕੁਛ ਨਹੀਂ ਕਹਿੰਦੇ।
ਉਮਰ 11 ਮਹੀਨੇ ਬਾਈ, ਉਮਰ ਇਹਦੀ ਆ ਗਈ 11 ਮਹੀਨੇ ਤੇ ਸ਼ਕੀਨ ਆ ਗਈ ਕੱਟੀ ਫੁੱਲ, ਕਿਉਂਕਿ ਨੇੜੇ ਮੇਲਾ ਵੀ ਆ ਰਿਹਾ BFA ਦਾ, ਇਹਨੂੰ ਚਾਹੇ ਸੱਜਣੋ ਤੁਸੀਂ ਮੇਲੇ ਤੇ ਵੀ ਪਾ ਸਕਦੇ ਹੋ।
ਹਾਂ, 11 ਮਹੀਨੇ। ਆ ਜਾ ਆ ਜਾ ਬਸ।
ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ?
ਵੀਰੇ ਦੀ ਮਾਂ ਥੱਲੇ ਹੈਗਾ ਜੀ 15-16 ਕਿਲੋ ਦੁੱਧ।
15-16
ਹਾਂ, ਉਹੀ ਵਾਲਾ ਕਹੀ ਜਾਵੇ 20 ਆ 22 ਆ, ਕੀ ਫਾਇਦਾ ਗਲਤ ਗੱਲਾਂ ਦਾ।
ਦਿਖਾ ਦਾਂਗੇ।
ਆਪਣੇ ਏਰੀਏ ਚੋਂ ਮੈਸ ਗਈ ਹੋਈ ਸੀ ਘਰੋਂ, ਆਪਣੇ ਕੋਲੋਂ ਗੁਆਂਢ ਚੋਂ ਉਹਨਾਂ ਰਿਸ਼ਤੇਦਾਰ ਲੈ ਕੇ ਉਹਨੇ।
ਠੀਕ ਹੈ ਜੀ।
ਹਾਂ, ਉਹਨਾਂ ਕੋਲੇ ਵੀ ਹੁਣ ਸੂਪ ਹੀ ਨਾ ਸੂਪ ਆਪਾਂ ਕਹਿ ਨਹੀਂ ਸਕਦੇ ਜੀ, ਪਤਾ ਕੀ ਆ।
ਘੁਮਾ ਕੇ ਖੜਾ ਲੈ ਇੱਥੇ ਤੇ ਇੱਥੋਂ ਦਿਖਾ ਦੇ ਗਰੀ, ਅੱਖਾਂ ਉੱਖਾਂ ਪਿਓਰ ਨੀਲੀ ਦੇ ਵਿੱਚ ਹੀ ਆ ਗਈਆਂ ਬਿਲਕੁਲ।
ਹਾਂ,
ਕਿਸੇ ਵੀ ਪੱਖ ਤੋਂ ਕੱਟੀ ਉਕਦੀ ਨਹੀਂ, ਪਿਓਰ nili ravi ਚ ਆ ਗਈ, ਢਾਂਚਾ ਵੀ nili ravi ਵਾਲਾ, ਉਮਰ ਵੀ ਸਿਰਫ 11 ਮਹੀਨਿਆਂ ਦੀ ਆ ਤੇ ਸ਼ਕੀਨ ਵੀ ਕੱਟੀ ਫੁੱਲ ਆ ਗਈ। ਮਾਂ ਦਾ ਦੁੱਧ ਬਾਈ ਕਹਿੰਦਾ 15-16 ਕਿਲੋ ਆ। ਇਹਦੀ ਮਾਂ ਦੀ ਵੀਡੀਓ ਆਪਾਂ ਤਾਜੀ ਦੀ ਦਿਖਾ ਦਾਂਗੇ।
ਦਿਖਾ ਰਹੇ ਵੀਰੇ, ਕੋਈ ਚੱਕਰ ਨਹੀਂ।
ਆ ਤਾਜੀ ਦੀ ਵੀਡੀਓ ਬਾਈ ਨੂੰ WhatsApp ਤੇ ਹੈਲੋ ਹਾਈ ਭੇਜ ਦਿਓ ਜੇ ਕਿਸੇ ਸੱਜਣ ਨੇ ਦੇਖਣੀ ਆ।
ਹਾਂ,
ਇਹਦੀ ਮਾਂ ਦੀ ਜਦੋਂ ਤਾਜੀ ਸੂਈ ਤੀ ਉਦੋਂ ਦੀ ਵੀਡੀਓ ਵੀ ਬਾਈ ਕਹਿੰਦਾ ਆਪਾਂ ਦਿਖਾ ਦਾਂਗੇ ਤੁਹਾਨੂੰ।
ਕਿਵੇਂ ਮਰਜ਼ੀ ਐ ਖੜੀ ਰਹੋ, ਕੋਈ ਚੱਕਰ ਹੀ ਨਹੀਂ। ਦੇਖੋ ਜੀ, ਖੜਨੀ ਖੁੜਨੀ ਬਹੁਤ ਸੋਹਣੀ ਹੈ।
ਆ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ ਤੇ ਅੱਖ ਦੀ ਕੁਆਲਿਟੀ ਜਿਵੇਂ ਤੁਹਾਨੂੰ ਮੈਂ ਦੱਸਿਆ ਤੇ ਸੁਭਾਅ ਦੀ ਵੀ ਠੰਡੀ ਆ ਨਾ।
ਹਾਂ, ਆ ਜਾਓ।
ਆ ਲੈ ਚੱਲ ਬਾਈ ਇਹਨੂੰ ਲੈ ਚੱਲ, ਇੱਥੋਂ ਗਰੀ ਲੰਬਾਈ ਲੰਬੂਈ ਦਿਖਾ ਦੀ ਤੇ ਢਾਂਚਾ ਆ ਗਿਆ ਜਮੀ ਨੀਲੀ ਨੀਲੀ ਵਾਲਾ। ਆ ਤੇਰੇ ਪਟੇ ਜੇ ਕਰਕੇ ਮੰਨਦੀ ਆ ਨਾ ਅਕਲ ਕੰਨ
ਹਾਂ, ਹੋਰ ਸੰਗਲ ਜੀ ਬਾਈ ਕਰਕੇ ਇਸਦਾ ਕਰਕੇ ਕਰਦੇ।
ਤੇ ਥੱਲਿਓਂ ਝੋਲੀ ਝੂਲੀ ਕੱਟੀ ਦੀ ਬਹੁਤ ਆ ਤੇ ਸ਼ਕੀਨ ਵੀ ਕੱਟੀ ਫੁੱਲ ਆ ਗਈ।
ਬਸ ਬਸ ਬਸ,
ਜੇ ਗੱਲਬਾਤ ਕਰ ਲਈਏ ਪਲੀ ਸਮੀ ਵੀ ਚੰਗੀ ਆ, ਹਰੇਕ ਪੱਖ ਤੋਂ ਕੱਟੀ ਚੰਗੀ ਆ ਗਈ ਬਾਈ। ਜਾਨਵਰ ਬਾਈ ਦੇ ਸਾਰੇ ਚੰਗੇ ਨੇ ਜਿੰਨੇ ਕਿ ਤੁਹਾਨੂੰ ਮੈਂ ਦਿਖਾਏ ਨੇ। ਹਾਂ ਤੇ ਇਹ ਇੱਥੋਂ ਦਿਖਾ ਦੇ ਗਰੀ, ਦੁਬਾਰੇ ਦਿਖਾ ਦੇ ਇੱਥੋਂ।
ਦਿਖਾ ਦੇ ਬਸ।
ਰਿੰਕਲ ਜਾਂ ਨੇੜੇ ਲੱਗ ਗਏ ਤੇ ਸ਼ੂ ਤੇ ਵੀ ਨਿਸ਼ਾਨ ਆ ਗਏ ਤੇ ਪਿਓਰ ਨੀਲੀ ਚ ਆ ਗਈ।
ਇਹਦਾ ਕੱਲ ਨੂੰ ਭਲਾ ਕੋਈ ਮੇਲੇ 'ਚ ਪਾਲੇ ਜਾ ਕੇ ਪਰਸੋਂ ਨੂੰ ਜੀ, ਇਹ ਗੱਲ ਹੈ।
ਹਾਂ ਮੇਲਾ ਵੀ ਆ ਰਿਹਾ ਧਨੌਲੇ ਵਾਲਾ ਤੇ ਹੈਗੀ ਵੀ ਆ ਯਾਰ ਕੱਟੀ ਬਾਕੀ ਮੇਲੇ 'ਚ ਪਾਉਣ ਵਾਲੀ।
ਹਾਂ, ਉੱਥੇ ਪਾਲੇ। ਹਾਂ ਬਸ। ਹਾਂ, ਖੜਨੀ ਖੁੜਨੀ ਬਹੁਤ ਸੋਹਣੀ ਹੈ।
ਇਹਦੇ ਪੈਸੇ ਕਿੰਨੇ ਲਵਾਂਗੇ ਜੀ?
33,000 ਰੁਪਏ ਲਵਾਂਗੇ ਜੀ, ਮਾਨਤਾਨ ਕਰ ਦਾਂਗੇ।
33 ਚੋਂ ਆ 33 ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ ਤੇ ਰੇਟ ਬਾਈ ਦੇ ਤਕਰੀਬਨ ਤਕਰੀਬਨ ਤੁਹਾਨੂੰ ਪਤਾ ਹੀ ਆ ਵੀ ਫਿਕਸ ਜੇ ਵਾਂਗੂ ਹੁੰਦੇ ਨੇ, ਥੋੜਾ ਬਹੁਤੀ ਅੰਤਰ ਹੁੰਦਾ ਬਾਈ।
ਹਾਂਜੀ, ਬਸ ਬਾਹਲਾ ਫਰਕ ਰੱਖਦੇ ਨਹੀਂ ਰੇਟ ਦਾ ਕੋਈ ਵੀ।
ਆ ਨੰਬਰ ਬੋਲ ਦਿਓ ਬਾਈ ਆਪਣਾ।
97795 6218 ਜੀ।
ਪਿੰਡ ਫਤਿਹਗੜ੍ਹ ਛੰਨਾ ਹਨਾ, ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ ਜੀ।
ਤੇ ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਇਹਨਾਂ ਚੋਂ ਜਿਹੜਾ ਵੀ ਨਗ ਤੁਹਾਡੇ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।